ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁੱਖੇ ਵਾਲਾ, ਜਿੱਥੇ ਤੁਸੀਂ ਖਾਸ ਵਿਜ਼ਿਟ ਕਰਨੀ ਆ। ਪਿੰਡ ਸੁੱਖੇ ਵਾਲਾ ਤੁਸੀਂ ਪਹੁੰਚ ਕਰਨੀ ਹੈ ਜੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਪੰਜ ਕਿਲੋਮੀਟਰ ਦੀ ਦੂਰੀ ਆ ਦੋਸਤੋ। ਜਦੋਂ ਆਪਾਂ ਬਿਲਕੁਲ ਜੀਰੇ ਸ਼ਹਿਰ ਤੋਂ ਕੋਟ ਈਸੇ ਖਾਂ ਆਉਣੇ ਦੇ ਰਸਤੇ ਵਿੱਚ ਪਿੰਡ ਆਉਂਦਾ ਸੁੱਖੇ ਵਾਲਾ, ਠੀਕ ਹੈ। ਤਲਵੰਡੀ ਮੰਗੇ ਖਾਂ, ਤਲਵੰਡੀ ਜੱਲੇ ਖਾਂ, ਇਹ ਪਿੰਡ ਜਿਹੜੇ ਆ ਅੱਗੇ ਚਲੇ ਜਾਂਦੇ ਆ ਤੇ ਪੰਜ ਕਿਲੋਮੀਟਰ ਦੀ ਦੂਰੀ ਆ। ਕੋਟ ਈਸੇ ਖਾਂ ਰੋਡ ਤੁਸੀਂ ਆਉਣਾ। ਕੋਟ ਈਸੇ ਖਾਂ ਤੋਂ ਤੁਸੀਂ ਆ ਰਹੇ ਹੋ ਦੋਸਤੋ ਤਾਂ ਜੀਰੇ ਵਾਲੀ ਸਾਈਡ ਆਉਂਦੇ ਸਮੇਂ ਬਿਲਕੁਲ ਪੰਜ ਕਿਲੋਮੀਟਰ ਪਿੱਛੇ ਹਟਵਾਂ ਪਿੰਡ ਆ ਸੁੱਖੇ ਵਾਲਾ। ਤੇ ਡਾਕਟਰ ਪ੍ਰੀਤਮ ਸਿੰਘ ਕਲੇਰ ਹੋਰਾਂ ਦੇ ਕੋਲੇ ਆਏ ਆ ਦੋਸਤੋ। ਤੇ ਜਿੱਦਾਂ ਕਿ ਸਾਰੇ ਵੀਰ ਜਾਣਦੇ ਹੋ ਵੀ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਘਰ ਦੇ ਵਿੱਚ, ਠੀਕ ਆ ਜੀ। ਤੇ ਪਸ਼ੂ ਵੀ ਇੱਕੋ ਬਰੀਡ ਆਉਂਦੀ ਆ, ਐਚ ਐਫ ਜਾਂ ਕੋਈ ਸਾਹੀਵਾਲ ਨਹੀਂ ਤੁਹਾਨੂੰ ਮਿਲੂਗੀ। ਇੱਕੋ ਬਰੀਡ ਦੇ ਉੱਪਰ ਕੰਮ ਹੈਗਾ, ਇੱਕੋ ਨਸਲ ਦੀਆਂ ਜਿਹੜੀਆਂ ਵਹਿੜਾਂ ਵੱਛੀਆਂ ਲਿਆ ਕੇ ਵੇਚੀਆਂ ਜਾਂਦੀਆਂ ਨੇ। ਸੇਲ ਪਰਚੇਜ ਦਾ ਕੰਮ ਆ ਇਹ ਜਿਹੜਾ ਦੋਸਤੋ ਆਪਾਂ ਫਸਟਲੀ ਤੁਹਾਨੂੰ ਸਾਰੇ ਵੀਰਾਂ ਨੂੰ ਦੱਸ ਦਿੰਦੇ ਆ। ਤੇ ਬਿਲਕੁਲ ਚੌਵੀ ਆਵਰ ਜਿਹੜਾ ਦੋਸਤੋ ਜਿਹੜੀ ਵਹਿੜ ਹੈਗੀ ਆ, ਵੱਛੀ ਆ, ਉਹ ਅਵੇਲੇਬਲ ਤੁਹਾਨੂੰ ਮਿਲੂਗੀ ਇਸ ਕਿੱਲੇ ਦੇ ਉੱਪਰ। ਅੱਜ ਇਸ ਵੀਡੀਓ ਦੇ ਵਿੱਚ ਛੇ ਨਗ ਦਿਖਾਵਾਂਗੇ ਤੁਹਾਨੂੰ। ਇੱਕ ਵੱਛੀ ਬਿਲਕੁਲ ਤਾਜ਼ੀ ਸੂਈ ਆ ਤੇ ਪੰਜ ਗੱਭਣ ਆ, ਤਿਆਰੀ ਦੇ ਵਿੱਚ ਆ, ਦਿਨ ਲੈਂਦੀਆਂ ਨੇ। ਪੁੱਛਾਂਗੇ ਕਿੰਨਾ ਕੁ ਹਜੇ ਦੋਸਤੋ ਸਮਾਂ ਬਾਕੀ ਹੈ ਸੂਣ ਦੇ ਵਿੱਚ। ਗੱਲਬਾਤ ਆਪਾਂ ਡਾਕਟਰ ਪ੍ਰੀਤਮ ਸਿੰਘ ਕਲੇਰ ਹੋਰਾਂ ਦੇ ਨਾਲ ਕਰਦੇ ਹਾਂ। ਅੱਜ ਚਾਰ ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸੋ ਤਰੀਕ ਜਿਹੜੀ ਆ ਦੋਸਤੋ ਤੁਸੀਂ ਨੋਟ ਕਰ ਲਈ। ਬਾਕੀ ਟਾਈਮ ਜਿਹੜਾ ਤਕਰੀਬਨ ਕੋਈ ਦਸ ਸਾਢੇ ਦਸ ਵਜੇ ਮਾਰਨਿੰਗ ਦਾ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਰਾਜ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਮਹਾਰਾਜ?
ਬਸ ਚੜ੍ਹਦੀ ਕਲਾ ਜੀ, ਕਿਰਪਾ ਬਾਬੇ ਨਾਨਕ ਦੀ। ਤੁਸੀਂ ਦੱਸੋ, ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਆ ਬਹੁਤ ਵਧੀਆ। ਅੱਛਾ ਡਾਕਟਰ ਸਾਹਿਬ, ਕਿਵੇਂ ਕੰਮ ਕਾਰ ਸੋਹਣੇ ਚੱਲੀ ਜਾਂਦੇ ਆ?
ਕਿਰਪਾ ਅਕਾਲ ਪੁਰਖ ਦੀ ਜੀ, ਬਹੁਤ ਵਧੀਆ ਜੀ।
ਚੰਗੇ, ਮਤਲਬ ਕਿ ਆਉਂਦੀਆਂ ਜਰਸੀ ਆ ਸਾਰੀਆਂ।
ਜ਼ਿਆਦਾਤਰ ਰਾਜ ਜਰਸੀ ਆ, ਉੱਦਾਂ ਵੀ ਲੋਕਲ ਪਸ਼ੂ ਜਿਹੜਾ ਵੀ ਜਿੱਦਾਂ ਦਾ ਮਿਲਦਾ ਲੈ ਲੈਂਦੇ ਆ।
ਹੂੰ
ਮੰਨ ਲਓ ਜ਼ਿਆਦਾ ਜਿਹੜਾ ਉਹ ਪਹਿਲ ਦੇ ਆਧਾਰ 'ਤੇ ਜਰਸੀ 'ਤੇ ਕਰਦੇ ਪਏ।
ਹੂੰ ਜਾਂ ਤੇ ਨੇੜੇ ਤੇੜੇ ਵੀਰਾਂ ਜਿਹਨੇ ਵੀ ਜਾਣਦੇ ਆ, ਉਹਨਾਂ ਨੂੰ ਇੰਨਾ ਪਤਾ ਵੀ ਕਿੱਲੇ ਦੇ ਉੱਪਰ ਮਤਲਬ ਕਿ ਜਰਸੀ ਬਹੁਤ ਵਹਿੜਾਂ ਜਿਹੜੀਆਂ ਜ਼ਿਆਦੀਆਂ ਆਉਂਦੀਆਂ ਨੇ।
ਵਾਹਿਗੁਰੂ ਦੀ ਕਿਰਪਾ, ਰੋਜ਼ ਕੋਈ ਮੰਨ ਲਓ ਅੱਠ ਦਸ ਪਸ਼ੂ ਆਉਂਦੇ ਹੀ ਹੈ ਜੀ।
ਬਾਕੀ ਜਿੱਦਾਂ ਕਿ ਨਾਲ ਦੀ ਨਾਲ ਵਪਾਰ ਦਾ ਕੰਮ ਹੀ ਆ, ਜਿੱਦਾਂ ਸਾਰੇ ਵੀਰ ਜਾਣਦੇ ਆ, ਪਸ਼ੂ ਜਿੱਦਾਂ ਦਾ ਮਿਲ ਜੇ ਉਹ ਲੈਣਾ ਪੈਂਦਾ ਵਪਾਰ ਦੀ ਲਾਈਨ ਦੇ।
ਆਹ ਜਿੱਦਾਂ ਤੁਰੇ ਆਉਂਦੇ ਤੁਰੇ ਜਾਂਦੇ। ਹਾਂਜੀ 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 ਲੈਣਾ ਪੈਂਦਾ ਜੀ।
ਠੀਕ ਆ ਜੀ। ਅੱਛਾ ਡਾਕਟਰ ਸਾਹਿਬ, ਅੱਜ ਛੇ ਵਹਿੜਾਂ, ਇੱਕ ਸੂਈ ਆ।
ਪੰਜ ਗੱਬਣਾ ਰਾਜ, ਇੱਕ ਵੈੜ ਪਰਸੋਂ ਦੀ ਸੂਈ ਆ, ਸ਼ਾਹੀ ਵਾਲਾ, ਚਾਰ ਦੰਦ ਦਾ ਮੂੰਹ, ਵੱਛਾ ਮਗਰ ਆ ਤੇ ਕੋਈ ਦਸ ਕਿੱਲੋ ਦੇ ਕਰੀਬ ਉਹਦੇ ਥੱਲੇ ਬੋਲਾ ਤਿਆਰ ਹੈ।
ਹਾਂਜੀ ਜੀ। ਬੌਲਾ ਇੱਕ ਡਾਕਟਰ ਸਾਹਿਬ ਦਸ ਕਿਲੋ ਬੌਲਾ ਬਹੁਤ ਹੁੰਦਾ, ਤੇ ਦਸ ਕਿਲੋ ਬੌਲਾ ਕਿ ਦੁੱਧ?
ਹਾਂਜੀ ਰਾਜ, ਬੋਲਾ ਇਹ ਜੇ ਦਸ ਕਿੱਲੋ ਕਿਹਾ ਤੇ ਆਪਾਂ ਚਾਰ ਡੰਗ ਚਵਾ ਕੇ ਦਿਆਂਗੇ।
ਹੂੰ
ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰਦਾ ਵੀ ਜਿਹੜਾ ਪਸ਼ੂ ਸੂਇਆ ਸਵਾਇਆ, ਜਿੰਨਾ ਦੱਸਾਂਗੇ ਚਾਰ ਡੰਗ ਛੇ ਡੰਗ ਅਗਲਾ ਤਸੱਲੀ ਕਰਕੇ ਲੈ ਜੇ, ਨਹੀਂ ਉਹਨਾਂ ਨਿਕਲੂਗਾ ਆਉਣ ਜਾਣ ਦਾ ਅਗਲੇ ਨੂੰ ਤੇਲ ਖਰਚਾ ਦਿਆਂਗੇ।
ਹੂੰ ਹੂੰ ਲਓ ਜੀ,
ਜਿਹੜਾ ਗੱਭਣ ਪਸ਼ੂ ਆਪਣੇ ਘਰੇ, ਉਹਦੀ ਥਣਾਂ ਦੀ ਗਰੰਟੀ ਆ, ਪਾਈਆ ਦੀ ਗਰੰਟੀ ਨਹੀਂ।
ਹਾਂ ਬਿਲਕੁਲ।
ਜਿਹੜਾ ਪਸ਼ੂ ਸੂਇਆ ਸਵਾਇਆ ਆਪਣੇ ਘਰੇ, ਆਪਣੇ ਘਰ ਦੀ ਦੁੱਧ ਦੀ ਗਰੰਟੀ, ਅਗਲੇ ਦੇ ਘਰ ਦੀ ਦੁੱਧ ਦੀ ਗਰੰਟੀ ਕੋਈ ਨਹੀਂ ਹੈਗੀ।
ਹੂੰ ਚਲੋ ਜੀ।
ਹਾਂਜੀ
ਇਹ ਡਾਕਟਰ ਸਾਹਿਬ ਜਿਹੜੀ ਪਹਿਲਣ ਨੰਬਰ ਤੇ ਆਪਾਂ ਦਿਖਾਉਣੀ ਆ, ਇਹੋ ਸੂਈ ਆ ਜੀ।
ਹਾਂਜੀ ਇਹ ਗੱਭਣ ਆ ਜੀ।
ਇਹ ਗੱਬਣ, ਇਹ ਗੱਬਣ ਵੱਛੀ ਆ ਦੋਸਤੋ।
ਹਾਂਜੀ।
ਤੇ ਇਹ ਸੂਆ ਕਿੰਨਾ, ਪਹਿਲਾ ਕਿ ਦੂਜਾ ਸੂਏਗੀ?
ਨਹੀਂ ਜੀ, ਪਹਿਲਾ ਸੂਆ ਹੀ ਆ ਵੱਛੀ ਇਹ।
ਪਹਿਲਾ ਸੂਆ ਵੱਛੀ ਆ, ਠੀਕ ਆ ਜੀ। ਤੇ ਨਾਲ ਦੀ ਨਾਲ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ।
ਹੈਲੋ।
ਇੱਕ ਵਾਰੀ ਖੋਲ ਕੇ ਦਿਖਾ ਦਈਏ ਜੀ।
ਪਹਿਲਾ ਸੂਆ ਦੋਸਤੋ ਇਹ ਜਿਹੜੀ ਤੁਹਾਨੂੰ ਆਪਾਂ ਵੱਛੀ ਦਿਖਾ ਰਹੇ ਹਾਂ, ਜਰਸੀ ਬਰੀਡ ਆ।
ਕੋਟ ਸੇ ਖਾਂ ਚੌਂਕ ਤੋਂ ਦਸ ਕਿਲੋਮੀਟਰ ਦੇ ਪਿੰਡ ਆਪਣਾ ਸੁੱਖੇ ਵਾਲਾ।
ਸੋ ਪੂਰੀ ਜਿਹੜਾ ਸਟਰਕਚਰ ਆ ਇਸ ਵੱਛੀ ਦਾ ਆਪਾਂ ਤੁਹਾਨੂੰ ਆ ਦਿਖਾ ਦਿੰਦੇ ਹਾਂ। ਆਹ ਦੇਖੋ ਜੀ,
ਹਾਂਜੀ, ਉੱਪਰ ਹੀ। ਆਜੋ ਆਜੋ ਜੀ, ਤੁਹਾਡੀ ਵੀ
ਆਹ ਦੇਖੋ ਜੀ, ਬੋਡੀ ਸਟਰਕਚਰ ਤੁਸੀਂ ਵੇਖ ਸਕਦੇ, ਹਾਈਟ ਮੀਡੀਅਮ ਤੁਸੀਂ ਕਾਊਂਟ ਕਰ ਲਿਓ ਜੀ। ਲੇਵਟੀ ਜਿਹੜੀ ਆ ਬਸ ਬਣਾਉਣੀ ਸ਼ੁਰੂ ਕੀਤੀ ਆ, ਧਾਰਾਂ ਲੇਵੇ ਦੇ ਵਿੱਚ ਜਿਹੜੀਆਂ ਦੋਸਤੋ ਪਾਉਣੀਆਂ ਸ਼ੁਰੂ ਕਰ ਲਈਆਂ, ਠੀਕ ਆ। ਤੇ ਦਿਨ ਨਾਰਮਲੀ ਤੁਸੀਂ ਵੀ ਜੱਜਮੈਂਟ ਕਰ ਸਕਦੇ ਜੇ, ਬਾਕੀ ਡਾਕਟਰ ਸਾਹਿਬ ਤੋਂ ਪੁੱਛ ਲਾਂਗੇ ਵੀ ਦਿਨ ਜਿਹੜੇ ਕਿੰਨੇ ਕੁ ਲੈ ਜੂਗੀ ਇਹ ਸੂਣ ਦੇ ਵਿੱਚ, ਠੀਕ ਆ। ਅੱਛਾ ਡਾਕਟਰ ਸਾਹਿਬ, ਦਿਨ ਕਿੰਨੇ ਕੁ ਲੈਂਦੀ ਹੈ?
ਇਹ ਰਾਜ ਕੋਈ ਦਸ ਬਾਰਾਂ ਦਿਨ, ਪੰਦਰਾਂ ਵੀ ਲਿਜਾ ਸਕਦੀ ਆ ਰਾਜ, ਕੋਈ ਦਿਨ ਲਿਖੇ ਨਹੀਂ ਹੁੰਦੇ ਆਪਣੇ।
ਹੂੰ
ਜਿਵੇਂ ਆਪਾਂ ਨੂੰ ਘਰ ਵਾਲਾ ਕਹਿ ਦਿੰਦਾ ਇੰਨੇ ਕੁ ਦਿਨ, ਉਹ ਆਪਾਂ ਆਈਡੀਆ ਹੀ ਹੁੰਦਾ। ਮੰਨ ਲਓ ਕਈ ਵਾਰ ਘਰ ਵਾਲੇ ਦੇ ਲਿਖੇ ਹੁੰਦੇ, ਉਹ ਆਪਾਂ ਨੂੰ ਦਿਨ ਪੱਕਾ ਦੱਸ ਦਿੰਦਾ ਜੀ।
ਆਈਡੀਆ। ਹੂੰ
ਤੇ ਜਿਹੜੇ ਪਸ਼ੂ ਆਪਣੇ ਕੋਲੇ ਰੂਟੀਨ ਵਾਈਜ਼ ਆਉਂਦੇ ਆ, ਕੋਈ ਆਪਣੇ ਘਰੇਲੂ ਪਸ਼ੂ ਨਹੀਂਗੇ, ਸਾਰੇ ਵਪਾਰ ਲੈਣ ਚੋਂ ਅੱਗੋਂ ਦੀ ਅੱਗੋਂ ਪਸ਼ੂ ਤੁਰੇ ਹੁੰਦੇ। ਕਈ ਵਾਰ ਪਸ਼ੂ ਕੋਈ ਦੋ ਚਾਰ ਦਿਨ ਵੱਧ ਲੈ ਜਾਂਦਾ, ਤੇ ਜਿਹੜੇ ਬੰਦੇ ਕਈ ਖਰੀਦ ਕੇ ਲਿਜਾਂਦੇ ਤੇ ਉਹ ਪਰੇਸ਼ਾਨੀ 'ਚ ਪੈ ਜਾਂਦੇ, ਤੁਸੀਂ ਤਾਂ ਦਸ ਦਿਨ ਕਿਹਾ ਸੀ, ਤਾਂ ਬਾਰਾਂ ਤੇਰਾਂ ਦਿਨ ਹੋ ਗਏ, ਤਾਂ ਹਜੇ ਸੂਈ ਨਹੀਂ ਗਈ।
ਸਹੀ ਹੈ। ਹੂੰ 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 ਬਿਲਕੁਲ
ਦਿਨ ਕੋਈ ਪ੍ਰੋਪਰ ਲਿਖੇ ਨਹੀਂ ਹੁੰਦੇ ਬਈ। ਜਿਹੜਾ ਇਹਦਾ ਦਿਨ ਆਪਾਂ ਨੂੰ ਲਿਖਿਆ ਹੁੰਦਾ, ਆਪਾਂ ਤਰੀਕ ਵੀ ਅਗਲੇ ਨੂੰ ਦੱਸ ਦਿੰਦੇ ਵੀ ਇਸ ਤਰੀਕ ਨੂੰ ਦਿਨ ਪੂਰੇ। ਇਹ ਕੋਈ ਦਸ ਤੋਂ ਬਾਰਾਂ ਦਿਨ ਲੈ ਜਾਊਗੀ ਬਾਈ।
ਬਿਲਕੁਲ, ਦਸ ਤੋਂ ਬਾਰਾਂ ਦਿਨ ਦੋਸਤੋ ਕੱਢਦੀ ਆ, ਠੀਕ ਆ, ਕਿਉਂਕਿ ਅੱਗੋਂ ਪਸ਼ੂ ਆਉਂਦੇ ਆ ਸਾਰੇ।
ਹਾਂਜੀ,
ਬਾਕੀ ਲਾਹ ਜਿੰਨਾ ਕੁ ਬਣਾਇਆ ਥਾਂ ਹੈਗਾ, ਲਾਹੇ ਪਈ ਆ, ਉਵੇਂ ਆਪਾਂ ਜੱਜਮੈਂਟ ਇੱਕ ਕਰ ਸਕਦੇ, ਇੱਕ ਆਈਡੀਆ ਵੀ ਦਸ ਬਾਰਾਂ ਦਿਨ।
ਬੱਚੀ ਠੰਡੀ ਸੀਲ ਬਹੁਤ ਆ ਜੀ, ਢਿੱਲਾਂ ਬਹੁਤ ਪਈਆਂ ਬੱਚੀ ਦੀਆਂ, ਮੰਨ ਲਓ ਇਹ ਨਹੀਂਗਾ ਬਣੂਗੀ ਬਹੁਤ।
ਆ ਹੂੰ ਠੀਕ ਆ, ਬਰੀਡ ਵਾਈਜ਼ ਪੂਰੀ ਜਰਸੀ ਦੀ ਹੈ।
ਹਾਂਜੀ,
ਤੇ ਮੁੱਲ ਇਹਦਾ ਕੀ ਰਹੂਗਾ ਜੀ?
ਇਹ ਤੀਹ ਹਜ਼ਾਰ ਦੀ ਦੇ ਦਿਆਂਗੇ ਜੀ।
ਤੀਹ ਹਜ਼ਾਰ ਦੀ,
ਹਾਂਜੀ, ਤੀਹ ਹਜ਼ਾਰ ਦੀ ਦੇ ਦਿਆਂਗੇ।
ਠੀਕ ਹੈ ਜੀ।
ਹਾਂਜੀ,
ਤੇ ਛੋਟ ਛਾਪਾ ਡਾਕਟਰ ਸਾਹਿਬ ਇਹ ਕੋਈ ਫਿਕਸ ਨਹੀਂ ਹੈਗਾ, ਵਿੱਚੋਂ ਮਾਨਤਾਨ ਹਰ ਇੱਕ ਪਸ਼ੂ ਦਾ ਹੋ ਜਾਊਗਾ
ਮਾਨਤਾਨ ਹੋਊਗਾ ਜੀ, ਹੋਊਗਾ, ਹਰ ਇੱਕ ਪਸ਼ੂ ਦਾ ਹੋਊਗਾ। ਮੰਨ ਲਓ ਮੁੱਲ ਵੀ ਨਹੀਂਗਾ, ਜੇ ਆਪਾਂ ਕਹੀਏ ਮੁੱਲ ਨਹੀਂ ਕਰਦੇ ਜੀ, ਥੋੜਾ ਬਾਲਾ ਜਿਹੜਾ ਉਹ ਅਗਲੇ ਦਾ ਮਾਨਤਾਨ ਕਰਾਂਗੇ ਜੀ।
ਜੀ। ਠੀਕ ਹੈ।
ਹਾਂਜੀ,
ਲਓ ਵੀ ਤੀਹ ਹਜ਼ਾਰ ਦੇ ਵਿੱਚੋਂ ਦੋਸਤੋ ਜਿਹੜੀ ਤੁਹਾਨੂੰ ਇਹ ਪਹਿਲੇ ਨੰਬਰ ਵਾਲੀ ਜਿਹੜੀ ਵੈੜ ਮਿਲ ਜੂਗੀ। ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਜਿਹੜੀ ਤੁਹਾਨੂੰ ਦਿਖਾਉਣੀ ਆ, ਇਹਨੂੰ ਮਾੜਾ ਜਿਹਾ ਇਹਨੂੰ ਹਿੱਕ ਦਿਆ ਜੀ।
ਕੱਢ ਬੱਚੀ ਇਹ ਵੀ ਕੱਢ ਦੇ, ਬਾਹਰ ਹੀ ਕੱਢ ਦੇ ਬਾਹਰ।
ਤੇ ਇਹ ਸੂਈ ਹੈ ਜੀ?
ਇਹ ਵੀ ਸੂਣ ਵਾਲੀ ਹੈ ਜੀ।
ਇਹ ਵੀ ਸੂਣ ਵਾਲੀ ਆ।
ਇਹ ਕੋਈ ਤਕਰੀਬਨ ਪੰਦਰਾਂ ਦਿਨ ਲੈ ਜਾਊਗੀ, ਪੰਦਰਾਂ ਤੋਂ ਕੋਈ ਦੋ ਚਾਰ ਦਿਨ ਵੱਧ ਵੀਹ ਵੀ ਲਿਜਾ ਸਕਦੀ ਹੈ ਜੀ।
ਹੂੰ
ਇਹਦੇ ਪੈਰ ਵਧੇ ਹੋਏ ਸੀ, ਦੂਜਾ ਸੂਆ, ਕੱਲ੍ਹ ਇਹਦੇ ਪੈਰ ਬਣਵਾਏ ਹੋਏ ਆ, ਹਜੇ ਥੋੜਾ ਜਿਹਾ ਉਹਦੀ ਅਚੋਂ ਕਰਦੀ ਹੈ ਪੈਰਾਂ ਦੀ।
ਠੀਕ ਆ ਜੀ।
ਹਾਂਜੀ, ਤੁਹਾਨੂੰ ਲੰਮੀ ਤੋਰ ਕੇ ਮੁੰਡਾ ਦਿਖਾ ਦਿੰਦਾ, ਪਰ ਇਹਨੂੰ ਤੋਰ ਦੇ ਬਸ, ਆ ਕੁਰਸੀ ਪਾਸੇ ਕਰ ਲਈ।
ਲਓ ਜੀ, ਤੋਰ ਲਓ ਜੀ। ਸੂਆ ਦੋਸਤੋ ਦੂਜਾ ਸੂਣਾ ਇਹਨੇ, ਠੀਕ ਆ ਜੀ, ਸੂਆ ਦੂਜਾ ਸੂਣਾ। ਤੇ ਥੋੜ੍ਹਾ ਜਿਹਾ ਤੁਹਾਨੂੰ ਲੱਗੂਗਾ ਕਿਉਂਕਿ ਥੱਲੇ ਥਾਂ ਵੀ ਪੱਕਾ ਹੈ, ਠੀਕ ਆ, ਫਰਸ਼ ਥਾਂ ਹੈ। ਜਦੋਂ ਤੁਰਦਾ ਪਸ਼ੂ ਥੋੜ੍ਹਾ ਜਿਹਾ ਮਹਿਸੂਸ ਕਰਦਾ, ਕਿਉਂਕਿ ਨਹੁੰ ਜਿਹੜੇ ਆ ਕਈ ਨਾ ਕੱਚਾ ਨਹੁੰ ਵੀ ਵੱਢਿਆ ਜਾ ਜਾ ਸਕਦਾ, ਉਸੇ ਕਰਕੇ ਥੋੜ੍ਹੇ ਪਸ਼ੂ ਦੀ ਤੁਰਨ ਦੇ ਵਿੱਚ ਤੁਹਾਨੂੰ ਫਰਕ ਲੱਗੂਗਾ। ਦੂਜਾ ਸੂਆ ਤੇ ਟਾਈਮ ਖੁੱਲ੍ਹਾ ਡੁੱਲਾ ਲੈ ਜਾਣਾ ਜਿਸ ਨੇ। ਆ ਵੇਖੋ, ਠੀਕ ਆ, ਵਜਨ ਲੋਡ ਪੂਰਾ ਹੈਗਾ, ਹਾਈਟ ਮੀਡੀਅਮ, ਵਜਨ ਲੋਡ ਪੂਰਾ ਹੈਗਾ, ਵਜਨਦਾਰ ਆ ਪੂਰੀ। ਆ ਵੇਖੋ,
ਬਸ ਕਹਿ ਪੁੱਤ ਬਣ ਜੂਗਾ।
ਠੀਕ ਹੈ, ਠੀਕ। ਅੱਛਾ ਡਾਕਟਰ ਸਾਹਿਬ, ਤਿੱਪਣ ਵਧੀਆ ਚੰਗੀ
ਥਣਾਂ ਦੀ ਹਰ ਇੱਕ ਪਸ਼ੂ ਦੀ ਗਾਰੰਟੀ ਹੋਊਗੀ ਜੀ।
ਵੀ ਕੋਈ ਕੱਲੇ ਕੱਲੇ ਦੀ?
ਬੇਸ਼ੱਕ ਕੋਈ ਬੰਦਾ ਆ ਕੇ ਲੈ ਕੇ ਜਾਂਦਾ, ਬੇਸ਼ੱਕ ਆਪਣੇ ਤੋਂ ਆਨਲਾਈਨ ਮੰਗਾਉਂਦਾ, ਜਦੋਂ ਉਹਦੇ ਘਰੇ ਜਾ ਕੇ ਗੱਡੀ 'ਚੋਂ ਗਾਂ ਉਤਰਦੀ ਆ, ਬੰਦਾ ਥਣ ਵੇਖੇ, ਜੇ ਥਣਾਂ ਦੇ ਵਿੱਚ ਉਹਨੂੰ ਕੋਈ ਉੱਨੀ ਇੱਕੀ ਵੀ ਫਾਲਟ ਲੱਗਦਾ, ਵੈ ਵੈੜ ਉਦੋਂ ਹੀ ਵਾਪਸ ਗੱਡੀ ਤੇ ਲੱਦ ਦੇਵੇ, ਕਿਰਾਇਆ ਆਪਣਾ ਹੋਊਗਾ ਜੀ।
ਹੂੰ ਜੀ।
ਜਿਹੜਾ ਵੀ ਪਸ਼ੂ ਮੰਨ ਲਓ ਆਪਣੇ ਘਰੋਂ ਜਾਊਗਾ, ਉਹਦੀ ਥਣਾਂ ਦੀ ਇੱਕ ਸੌ ਇੱਕ ਪਰਸੈਂਟ ਗਾਰੰਟੀ ਦੇ ਕੇ ਤੋਰਾਂਗੇ ਜੀ।
ਸਹੀ ਆ।
ਹਾਂਜੀ।
ਤੇ ਇਹਦਾ ਮੁੱਲ ਇੱਕ ਦੱਸ ਦਈਏ ਕੀ ਆ?
ਇਹ ਅੱਜ ਕੱਚਿਆਂ ਦੇ ਹਿਸਾਬ ਨਾਲ ਰਾਜ ਆਪਾਂ ਦੇ ਦਿਆਂਗੇ ਅਠਾਈ ਹਜ਼ਾਰ ਦੀ ਵੈੜ।
ਅਠਾਈ ਹਜ਼ਾਰ ਦੀ। ਤੇ ਪੰਦਰਾਂ ਕੱਢ ਜੂ ਆਰਾਮ ਨਾਲ।
ਹਾਂਜੀ, ਬੜੇ ਆਰਾਮ ਨਾਲ ਕੱਢ ਜੂਗੀ ਜੀ।
ਠੀਕ ਹੈ।
ਹਾਂਜੀ।
ਅਠਾਈ ਹਜ਼ਾਰ ਦੀ ਦੋਸਤੋ ਅੱਜ ਆ, ਠੀਕ ਆ। ਪੰਦਰਾਂ ਕੁ ਦਿਨ ਸੰਭ ਬਿਲਕੁਲ ਸੰਭਾਲ ਕਰਨੀ ਪਊਗੀ ਤੁਹਾਨੂੰ, ਪੰਦਰਾਂ ਕੁ ਦਿਨ ਸਾਂਭ ਲਓਗੇ ਤਾਂ ਤਿਆਰ ਪੂਰੀ ਹੋ ਜੂਗੀ। ਲੇਵਾ ਆਰਡਰ ਸੋਹਣਾ ਬਣਾ ਲੂਗੀ, ਵਜਨ ਲੋਡ ਪੂਰਾ ਹੈਗਾ। ਬਾਕੀ ਤੁਸੀਂ ਵੇਖ ਸਕਦੇ ਪੇਟ ਵਾਲੇ ਪਾਸਿਓਂ, ਹਵਾਨੇ ਵਾਲੇ ਪਾਸਿਓਂ ਵੀ ਤੁਸੀਂ ਜਿਹੜਾ ਬਿਲਕੁਲ ਨੇੜੇ ਲਾਹੇ ਪੈਂਦੀ ਹੈ, ਠੀਕ ਹੈ ਜੀ। ਕੋਈ ਪੰਜਾਂ ਚੌਂ ਦਿਨਾਂ ਦੇ ਵਿੱਚ ਪਸ਼ੂ ਬਣ ਕੇ ਤਿਆਰ ਹੁੰਦਾ, ਜਿਵੇਂ ਕਿ ਆਪਾਂ ਗਾਵਾਂ ਦੀ ਗੱਲ ਕਰ ਲਈਏ, ਠੀਕ ਹੈ। ਤੇ ਆਹ ਵੇਖੋ ਵੀ ਲੜ ਲੁੜ ਤੁਸੀਂ ਵੇਖ ਸਕਦੇ, ਢਿੱਲ ਢੁੱਲ ਵੇਖ ਸਕਦੇ, ਥਣ ਤੁਹਾਨੂੰ ਵੇਖੋ ਪੂਰਾ ਮੁੱਠੀ ਵਾਲਾ, ਹੱਥੀ ਚਵਾਈ ਵਾਲਾ ਦੋਸਤੋ ਥਣ ਹੋਊਗਾ ਪੂਰਾ।
ਝੋਲ ਝਾਲ ਬਹੁਤ ਜ਼ਿਆਦਾ ਪਿਆ ਵੈੜ ਦਾ, ਮੰਨ ਲਓ ਸੁਥਰੀ ਬਹੁਤ ਆ।
ਅਗਲੇ ਥਣ ਦਾ ਤੁਸੀਂ ਸਾਈਜ਼ ਵੇਖੋ, ਮਗਰਲੇ ਦਾ ਵੇਖੋ, ਠੀਕ ਹੈ। ਤੇ ਜਸਟ ਅਠਾਈ ਹਜ਼ਾਰ ਦੇ ਵਿੱਚ ਤੁਹਾਨੂੰ ਜਿਹੜੀ ਮਿਲ ਜੂਗੀ। ਇਸ ਤੋਂ ਬਾਅਦ ਇੱਕ ਬਿਲਕੁਲ ਲਾਲ ਅਗਲੀ ਵਹਿੜੀ ਤੁਹਾਨੂੰ ਦਿਖਾਉਣੇ ਆ, ਲਾਲ ਵੱਛੀ ਆ, ਫੇਸ ਕੁਆਲਿਟੀ ਤੁਸੀਂ ਵੇਖੋ ਇੱਕ ਵਾਰੀ,
ਇਹ ਸਾਹੀਵਾਲ ਕ੍ਰੋਸ ਚ ਹੈ ਜੀ, ਦੋ ਦੰਦ ਦਾ ਮੂੰਹ, ਪਹਿਲਾ ਸੂਆ ਵੱਛੀ ਆ।
ਠੀਕ ਹੈ ਜੀ। ਹਾਂ,
ਇਹਦੇ ਕੋਈ ਬਾਰਾਂ ਚੌਦਾਂ ਦਿਨ ਇਹ ਵੱਛੀ ਵੀ ਲੈ ਜੂਗੀ, ਮੂੰਹੋਂ ਦੋਂਦੀ ਹੈ ਜੀ।
ਬਾਰਾਂ ਚੌਦਾਂ ਦਿਨ ਮੂੰਹ ਦੋਂਦੀ ਆ।
ਹਾਂਜੀ, ਹਾਂ,
ਸਾਹੀਵਾਲ ਦਾ ਜਿਹੜਾ ਤੇ ਜਰਸੀ ਦਾ ਦੋਵੇਂ ਹੈ ਨਾ ਕ੍ਰਾਸ, ਕ੍ਰਾਸ ਚ ਆ ਗਈ।
ਸ਼ਾ ਸਾਹੀਵਾਲ ਕ੍ਰੋਸ ਚ ਆ ਗਈ। ਬੱਚੀ ਕੱਢ ਪੁੱਤ ਬਾਹਰ ਇਹਨੂੰ।
ਲਓ ਜੀ, ਤੇ ਪਹਿਲਣ ਵੱਛੀ ਦੋਸਤੋ ਸੂਣੀ ਆ, ਪਲੂਨ ਵੱਛੀ ਆ, ਤੇ ਵੱਛੀ ਬਿਲਕੁਲ ਨਵੀਂ ਦੋਂਦੀ ਵੱਛੀ ਆ। ਸੋ ਹਵਾਨਾ ਲੇਵਟੀ ਦੀ ਗੱਲ ਕਰ ਲਈਏ ਦੋਸਤੋ, ਬਣਾਊਗੀ ਵਧੀਆ, ਠੀਕ ਆ। ਤੇ ਡਾਕਟਰ ਸਾਹਿਬ ਦਿਨ ਇਹ ਵੀ ਘੱਟੋ ਘੱਟ ਦਸ ਬਾਰਾਂ ਦਿਨ, ਦਸ ਬਾਰਾਂ ਦਿਨ ਇਹ ਵੀ ਲੈਂਦੀ ਆ, ਠੀਕ ਆ ਜੀ।
ਦਸ ਬਾਰਾਂ ਲੈ ਜੂ ਜੀ। ਹਾਂਜੀ,
ਸੋ ਦੁੱਧ ਜਿਹੜਾ ਦੋਸਤੋ ਨਾਰਮਲ ਹੀ ਆ, ਜਿਵੇਂ ਡਾਕਟਰ ਸਾਹਿਬ ਨੇ ਪਹਿਲਾਂ ਜ਼ਿਕਰ ਕਰਤਾ ਵੀ ਇਹ ਭਰਿਆ ਭਾਂਡਾ ਹੈ, ਕੋਈ ਉਹ ਉਹ ਨਹੀਂ ਹੈਗਾ ਵੀ ਗਰੰਟੀਆਂ ਵੀ ਬਾਰਾਂ ਚਵਾ ਦੂ, ਦਸ ਚਵਾ ਦੂ। ਹਾਂ, ਤਿੱਪ ਕੇ ਤਸੱਲੀ ਤੁਸੀਂ ਕਰੋਗੇ ਚੌਂ ਥਣਾਂ ਦੀ ਤੇ ਕਿਸੇ 'ਚ ਕੋਈ ਲਾਂਭਾ ਨਹੀਂ ਆਊਗਾ। ਪਸ਼ੂ ਸੂਣ ਵਾਲਾ ਹਜੇ ਬਿਲਕੁਲ ਨਵੇਂ ਪਸ਼ੂ ਆ, ਕੋਈ ਦੂਜੇ ਸੂਬੇ ਦੇ ਵਿੱਚ ਵੱਛੀਆਂ ਨੇ, ਕਿਵੇਂ ਪਹਿਲੇ ਸੂਬੇ ਦੇ ਵਿੱਚ ਵੱਛੀ ਤੁਹਾਨੂੰ ਦਿਖਾ ਰਹੇ ਆਪਾਂ, ਠੀਕ ਆ। ਤਿੱਪਣ ਦੇ ਵਿੱਚ ਕੋਈ ਪਸ਼ੂ ਮਾੜਾ ਨਹੀਂ ਹੋਊਗਾ, ਬਾਕੀ ਦੁੱਧ ਸੇਵਾ ਦਾ ਜਿੰਨੀ ਚੰਗੀ ਕਰ ਲਓਗੇ। ਤੇ ਡਾਕਟਰ ਸਾਹਿਬ ਇਹਦਾ ਵੱਛੀ ਦਾ ਦੋਂਦੀ ਦਾ ਕੀ?
ਇਹ ਵੀ ਵੱਛੀ ਦੇ ਦਿਆਂਗੇ ਜੀ ਅਠਾਈ ਹਜ਼ਾਰ ਦੀ, ਅਠਾਈ ਹਜ਼ਾਰ ਦੀ ਵੱਛੀ ਦੇ ਦਿਆਂਗੇ ਜੀ।
ਇਹ ਵੀ ਅਠਾਈ ਦੀ, ਠੀਕ ਹੈ ਜੀ।
ਹਾਂਜੀ।
ਅਠਾਈ ਹਜ਼ਾਰ ਦੀ ਇਹ ਵੀ ਦੋਸਤੋ ਜਿਹੜੀ ਵੱਛੀ ਲੈ ਦੇ ਡਾਕਟਰ ਸਾਹਿਬ ਦੇ ਕਰਾਂਗੇ, ਠੀਕ ਹੈ, ਅਠਾਈ ਹਜ਼ਾਰ। ਬਾਕੀ ਮੈਂ ਇਕੱਲੇ ਇਕੱਲੇ ਦਾ ਮਾਣ ਤਾਂ ਨਹੀਂ ਕਹਿੰਦਾ ਹੈਗਾ, ਜਿਹੜਾ ਪਸ਼ੂ ਤੁਸੀਂ ਖਰੀਦੋਗੇ ਉਹਦੇ 'ਚ ਮੁੱਲ ਕੋਈ ਫਿਕਸ ਨਹੀਂਗਾ, ਵਿੱਚੋਂ ਕੋਈ ਛੋਟ ਛੱਪਾ ਮੌਕੇ 'ਤੇ ਜਿੰਨਾ ਵੀ ਹੋ ਸਕਦਾ ਹੈ ਥੋੜ੍ਹਾ ਬਹੁਤਾ ਮਾਣ ਤਾਨ ਉਹ ਹੋ ਜਾਊਗਾ, ਠੀਕ ਹੈ ਜੀ। ਆਹ ਦੇਖੋ ਜੀ, ਠੀਕ ਆ। ਇਸ ਤੋਂ ਬਾਅਦ ਅੱਗੇ ਆਪ ਚੌਥੇ ਨੰਬਰ 'ਤੇ ਆਪਣੇ ਕੋਲ ਇਹ ਆ ਗਈ ਜਿਹੜੀ ਵਾਈਟ ਦੇ ਵਿੱਚ, ਇਹ ਵੀ
ਚਾਰ ਨੰਬਰ ਤੇ ਵੈੜ ਆ ਜੀ, ਇਹਦੇ ਪੰਦਰਾਂ ਤਰੀਕ ਨੂੰ ਦਿਨ ਪੂਰੇ ਹੈ ਜੀ।
ਹੂੰ
ਠੀਕ ਹੈ ਜੀ। ਦੂਜਾ ਸੂਆ, ਬਰੀਡ ਪੱਖੋਂ ਵੈੜ ਮੰਨ ਲਓ ਜਰਸੀ ਜਿਹਨੂੰ ਕਹਿੰਦੇ ਆਪਾਂ, ਫੁੱਲ ਬਰੀਡ ਵਾਲੀ ਹੈ ਜੀ।
ਹਾਂ ਹੂੰ
ਦੁੱਧ ਦੇ ਕੀ ਆ ਗਾਂ ਮੰਨ ਲਓ ਅਗਲੇ ਦੀ ਸੇਵਾ ਦਾ। ਅੱਜ ਇਹਦੇ ਤਕਰੀਬਨ ਚਾਰ ਤਰੀਕ ਹੋ ਗਈ, ਗਿਆਰਾਂ ਦਿਨ ਹਜੇ ਇਹਦੇ ਪਏ ਆ ਜੀ।
ਗਿਆਰਾਂ ਦਿਨ, ਸੂਆ ਦੂਜਾ ਹੀ ਹੈ, ਠੀਕ ਹੈ।
ਹਾਂਜੀ, ਸੂਆ ਦੂਜਾ ਜੀ। ਬੱਚੀ ਕੱਢ ਬਾਹਰ ਪੁੱਤ।
ਲਓ ਜੀ, ਸੋ ਵਾਈਟ ਤੇ ਲਿਟਲ ਬਿਟ ਜਿਹੜਾ ਦੋਸਤੋ ਬਰਾਊਨ ਦੋ ਕਲਰ ਦਾ ਜਿਹੜਾ ਸੁਮੇਲ ਹੈਗਾ, ਕੰਬੀਨੇਸ਼ਨ ਜਿਹਾ, ਠੀਕ ਆ। ਵਾਈਟ ਵਾਈਟ ਵੀ ਭਾਜੀ ਮਾਰਦੀ ਆ ਤੇ ਬਰਾਊਨ ਵੀ ਤੁਹਾਨੂੰ ਬਿਲਕੁਲ ਜਿਹੜੀ ਆ ਝਲਕ ਜੀ ਵਿੱਚ ਮਾਰਦੀ ਨਜ਼ਰ ਆਊਗੀ। ਤੇ ਸੈਕਿੰਡ ਟਾਈਮਰ ਆ, ਠੀਕ ਆ ਜੀ, ਦੂਜਾ ਸੂਆ ਇਸ ਵੈੜ ਨੇ ਸੂਣਾ।
ਚਾਰ ਨੰਬਰ ਤੇ ਵੈੜ ਆ ਜੀ ਇਹ।
ਚਾਰ ਨੰਬਰ ਤੇ ਵੇਰਵਾ ਤੁਹਾਨੂੰ ਜਿਹੜਾ ਪਾ ਦਿੰਦੇ ਆ, ਚਾਰ ਨੰਬਰ ਆ ਗਈ। ਤੇ ਦਿਨ ਹਜੇ ਘੱਟੋ ਘੱਟ ਵੀ ਗਿਆਰਾਂ ਦਿਨ ਵੀ ਜਿਹੜੇ ਨਾਰਮਲ ਇਹਨੇ ਲੈ ਜਾਣੇ ਆ, ਲਿਖਤੀ ਤੌਰ ਵਾਲੇ ਆ ਵੀ ਜਿਹੜੇ ਗਿਆਰਾਂ ਕੁ ਦਿਨ ਹਜੇ ਕੱਢਦੀ ਆ। ਸੋ ਬਾਕੀ ਉੱਤੇ ਜੇਕਰ ਦੋਸਤੋ ਦਿਨ ਲੈ ਜੇ ਕੋਈ ਦੋ ਲੈ ਜੇ, ਦੋ ਦਿਨ ਪਹਿਲਾਂ ਸੂਪੇ, ਦੋ ਦਿਨ ਅੰਦਰ ਸੂਪੇ, ਠੀਕ ਹੈ ਜੀ। ਉਹ ਪਸ਼ੂ ਦੀ ਤਿਆਰੀ ਤੇ ਡਿਪੈਂਡ ਆ ਵੀ ਜਿੰਨੀ ਕੁ ਤਿਆਰੀ ਚੰਗੀ ਕੀਤੀ ਹੋਊਗੀ ਤੇ ਹੋ ਸਕਦਾ ਇੱਕ ਅੱਧਾ ਦਿਨ ਉੱਪਰ ਵੀ ਲੈ ਜੇ, ਠੀਕ ਆ।
ਫੇਰ ਪਿਆ ਜੀ, ਫੇਰ ਪਿਆ ਜੀ।
ਆ ਲਓ, ਠੀਕ ਆ। ਬਾਕੀ ਲਾਏ ਜਿਹੜੀ ਆ ਦੋਸਤੋ ਲਾਏ ਪਈ ਜਾਂਦੀ ਆ, ਤਾਂ ਦਿਨ ਖਿੱਚ ਕੇ ਵੀ ਅੱਠ ਦਸ ਦਿਨ, ਬਾਰਾਂ ਦਿਨ, ਗਿਆਰਾਂ ਦਿਨ ਲੈ ਜਾਂਦੀ ਆ ਤੇ ਬਣੂਗੀ, ਠੀਕ ਆ, ਬਣੂਗੀ ਵਧੀਆ। ਸੋ ਹਾਈਟ ਕੱਦ ਵੀ ਜਿਹੜਾ ਚੰਗਾ, ਨਾਰਮਲੀ ਜਿੱਦਾਂ ਆਪਾਂ ਦੇਖਦੇ ਆ ਵੈੜੀਆਂ ਮੀਡੀਅਮ ਹਾਈਟ ਦੇ ਵਿੱਚ, ਠੀਕ ਆ, ਉਸ ਹਾਈਟ ਦੇ ਵਿੱਚ ਤੁਸੀਂ ਇਹਨੂੰ ਕਾਊਂਟ ਕਰ ਲਿਓ। ਤੇ ਡਾਕਟਰ ਸਾਹਿਬ ਇਹਦਾ ਕੀ ਰਹੂਗਾ ਮੁੱਲ?
ਇਹਦਾ ਚਾਲੀ ਹਜ਼ਾਰ ਰੁਪਈਆ ਜੀ।
ਚਾਲੀ ਹਜ਼ਾਰ, ਠੀਕ ਹੈ।
ਹਾਂਜੀ,
ਤੇ ਵਹਿੜਾਂ ਵੈਸੇ ਜ਼ਿਆਦਾ ਨਹੀਂ ਆਪਾਂ ਕਹਿੰਦੇ ਵੀ ਕੋਈ ਦਸ ਦਸ ਲੀਟਰ ਭਰਨ ਵਾਲੀਆਂ ਦੁੱਧ ਹੈਗੀਆਂ ਨੇ।
ਆਪਾਂ ਪਾਈਆ ਵੀ ਨਹੀਂ ਕਹਿੰਦੇ ਰਾਜ।
ਹਾਂ
ਜੇ ਜਾ ਕੇ ਆਪਾਂ ਪੱਠੇ ਨਾ ਪਾਵਾਂਗੇ, ਸੇਵਾ ਨਾ ਕਰਾਂਗੇ, ਠੀਕ ਹੈ ਨਾ ਜੀ।
ਹਾਂ,
ਮੰਨ ਲਓ ਸੇਵਾ ਕਰਾਂਗੇ ਇਹਨਾਂ ਦਾ ਪੰਦਰਾਂ ਕਿਲੋ ਵੀ ਚੋਲਾਂਗੇ, ਨਾ ਚੋਵਾਂਗੇ ਤਾਂ ਫਿਰ ਕਰਾਂਗੇ ਤਾਂ ਅੱਠ ਦਸ ਕਿਲੋ ਦੇ ਤਾਂ ਹੈਗੀ ਹੈਗੀ
ਉਹ ਦਸ ਕਿਲੋ ਕਹਿ ਤਾ ਤੇ ਗਾਹ ਭੈਣ ਭਰਾ ਕਹਦੇ ਵੀ ਭਈ ਇਹ ਤਾਂ ਛੇ ਤੇ ਖੜ ਗਈ, ਸੱਤ ਤੇ, ਇਸ ਕਰਕੇ ਆ ਵੀ ਉਹ ਤਾਂ ਸੇਵਾ ਤੋਂ।
ਬਾਈ ਜੀ। ਤਾਂ ਹੀ ਸੇਵਾ ਦਾ ਨਿਰਭਰ ਕਰਦਾ। ਹੁਣ ਉਹ ਪਰੇ ਤੁਹਾਨੂੰ ਮੈਂ ਲਾਸਟ ਤੇ ਵੈੜ ਵਿਖਾਊਂਗਾ, ਪਰਸੋਂ ਦੀ ਸੂਈ ਆ ਤੇ ਦਸ ਕਿਲੋ ਬੋਲਾ ਮੈਂ ਤੁਹਾਨੂੰ ਕਹਿਣਾ ਪਿਆ ਤਾਂ ਮੈਂ ਦੋ ਡੰਗ ਚਵਾ ਕੇ ਦਊਂਗਾ ਜੀ, ਠੀਕ ਹੈ ਨਾ ਜੀ।
ਹਾਂ ਹਾਂ ਬਿਲਕੁਲ
ਜਿਹੜਾ ਗੱਭਣ ਉਹਦਾ ਨਹੀਂ ਕੁਝ ਕਹਿ ਸਕਦੇ।
ਠੀਕ ਹੈ ਜੀ।
ਹਾਂਜੀ, ਇਹ ਚਾਲੀ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਇਹ ਤੋਂ ਇਹ ਦੋਸਤੋ ਚਾਲੀ ਹਜ਼ਾਰ ਦੀ ਆ, ਲੈ ਦੇ ਚਾਲੀ ਹਜ਼ਾਰ ਆ, ਠੀਕ ਆ। ਸੋ ਇਸ ਤੋਂ ਬਾਅਦ ਇੱਕ ਪੰਜਵੇਂ ਨੰਬਰ ਤੇ ਜਿਹੜੀ ਅਗਲੀ ਵਹਿੜ ਤੁਹਾਨੂੰ ਕੱਢ ਦਿੰਨੇ ਆ, ਪੰਜਵੇਂ ਨੰਬਰ ਤੇ ਜਿਹੜੀ ਦਿਖਾ ਦਿੰਨੇ ਆ।
ਪੰਜਵੇਂ ਨੰਬਰ ਤੇ ਬੱਚੀ ਲਿਆ ਪੁੱਤ, ਵੈੜ ਕੱਢ ਕੇ ਵੈੜ
ਤੇ ਜਰਸੀ ਵਹਿੜਾਂ ਨੇ ਦੋਸਤੋ, ਜਰਸੀ ਵੱਛੀਆਂ ਨੇ। ਇਸੇ ਤਰ੍ਹਾਂ ਹੀ ਪਸ਼ੂ ਆਉਂਦੇ ਆ ਡੇਲੀ ਰੂਟੀਨ ਦੇ ਵਿੱਚ, ਨਵੇਂ ਆਉਂਦੇ ਆ, ਪੁਰਾਣੇ ਸੇਲ ਹੋ ਜਾਂਦੇ ਆ ਦੋਸਤੋ, ਨਵੇਂ ਵੀ ਜਿਹੜੀ ਆ ਬਿਲਕੁਲ,
ਫੁੱਲ ਬਰੀਡ ਵਾਲੀ ਜਰਸੀ ਵੱਛੀ ਹੈ ਜੀ, ਦੂਜਾ ਸੂਆ।
ਠੀਕ ਆ ਜੀ। ਆਹ ਵੇਖ ਸਕਦੇ ਦੂਜਾ ਸੂਆ, ਫੁੱਲ ਬਰੀਡ, ਇਹ ਵੀ ਦਿਨ ਲੈਂਦੀ ਇਹਨੇ ਕੀ
ਇਹ ਵੀ ਕੋਈ ਦਸ ਦਿਨ ਦੇ ਕਰੀਬ ਲੈ ਜੂਗੀ ਬਾਈ।
ਕੋਈ ਦਸ ਦਸ ਦਿਨ ਦੋਸਤੋ ਲੈ ਕੇ ਜਾਂਦੀਆਂ ਨੇ। ਹੋ ਸਕਦਾ ਵੀ ਕਿਸੇ ਵੀਰ ਨੇ ਅੱਗੇ ਕੋਈ ਸਫ਼ਰ ਦੇ ਵਿੱਚ ਲੈ ਕੇ ਜਾਣਾ ਪਸ਼ੂ ਤੇ ਘਰੇ ਜਾਣ ਤੋਂ ਬਾਅਦ ਵੀ ਕੋਈ ਹਫ਼ਤਾ ਹਫ਼ਤਾ ਕੱਢਣ ਵਾਲੀਆਂ ਨੇ। ਵੀ ਕਈ ਵਾਰ ਹੁੰਦਾ ਵੀ ਪਸ਼ੂ ਉੱਥੇ ਕੁ ਬਣ ਕੇ ਉੱਥੇ ਕੁ ਸੂ ਪਏ, ਉਹ ਗੱਲ ਨਹੀਂ ਹੈਗੀ, ਠੀਕ ਆ। ਵਹਿੜਾਂ ਦਾ ਨਾਰਮਲੀ ਇੱਕ ਖਾਸ ਤੌਰ ਤੇ ਆ ਵੀ ਮੱਝਾਂ ਦਾ ਸ਼ਾਇਦ ਵੇਖਣ ਦੇ ਵਿੱਚ ਆਉਂਦਾ ਵੀ ਪਸ਼ੂ ਕਈ ਵਾਰ ਉਮੀਦ ਹੁੰਦੀ ਵੀ ਬਣੇਗਾ, ਤੇ ਇਹ ਵਹਿੜਾਂ ਦੀ ਉਮੀਦ ਹੁੰਦੀ ਹੈ ਵੀ ਦੋਸਤੋ ਜਿੰਨੀਆਂ ਢਿੱਲ ਢੁੱਲਾ ਤੁਸੀਂ ਵੇਖੋਗੇ ਲੜ ਲੁੜ ਪੂਰੇ ਕੱਢ ਕੇ ਇੱਕ ਬਿਲਕੁਲ ਬਲੈਡਰ ਵਰਗੇ ਜਿਹੜੇ ਦੋਸਤੋ ਲੇਵੇ ਬਣਾ ਕੇ ਇਹਨਾਂ ਨੇ ਫਿਰ ਸੂਣਾ ਹੁੰਦਾ ਆ ਵੀ,
ਚੱਲ ਕਰ।
ਠੀਕ ਆ। ਤੇ ਇਹ ਵੀ ਇਸ ਇੰਨੇ ਕੁ ਦਿਨ ਹੀ ਲੈਂਦੀ, ਦਸ ਤੋਂ ਬਾਰਾਂ, ਦਸ ਤੋਂ ਬਾਰਾਂ ਕੁ ਦਿਨ ਇਹ ਵੀ ਲੈ ਜਾਊਗੀ, ਠੀਕ ਆ। ਤੇ ਜਾਤ ਬਰੀਡ ਹੈਗੀ ਆ, ਪੂਰੀ ਬਰੀਡ ਨਸਲ ਦੇ ਵਿੱਚ ਆ। ਤੇ ਡਾਕਟਰ ਸਾਹਿਬ ਇਹਦਾ ਲੈਣ ਦੇਣ ਫਿਰ ਕੀ ਕੀਤਾ?
ਇਹ ਵੀ ਵੱਛੀ ਅੱਜ ਚਾਲੀ ਹਜ਼ਾਰ ਦੀ ਦੇ ਦਿਆਂਗੇ ਬਾਈ।
ਚਾਲੀ ਦੀ,
ਹਾਂਜੀ, ਚਾਲੀ ਦੀ ਦੇ ਦਿਆਂਗੇ।
ਠੀਕ ਆ ਜੀ।
ਹੂੰ
ਚਾਲੀ ਹਜ਼ਾਰ ਦੀ ਦੋਸਤੋ ਜਿਹੜੀ ਇਹ ਵੀ ਵੱਛੀ ਦਿੱਤੀ ਜਾਊਗੀ, ਠੀਕ ਆ। ਤੇ ਇਸ ਤੋਂ ਬਾਅਦ ਇੱਕ ਤੁਹਾਨੂੰ ਅਗਲੀ ਜਿਹੜੀ ਵੈੜ ਵਿਖਾਉਣੀ ਆ, ਇਹ ਇਹ ਸੂਈ ਹੈ ਨਾ,
ਸੂਈ ਹੈ ਜੀ ਇਹ, ਪਰਸੋਂ ਦੀ ਸੂਈ ਆ, ਲਾਸਟ ਤੇ ਛੇ ਨੰਬਰ ਵੈੜ ਆ ਇਹ।
ਠੀਕ ਆ। ਛੇ ਨੰਬਰ ਦੇ ਉੱਤੇ ਜਿਹੜੀ ਵੈੜ ਆ, ਠੀਕ ਆ, ਨਾਲ ਦੀ ਨਾਲ ਕੱਢੋ ਬਾਹਰ ਤੋੜ ਕੇ ਦਿਖਾਈਏ।
ਕੱਢ ਲਿਆ ਬੱਚੀ ਪੁੱਤ ਬਾਹਰ।
ਅੱਛਾ, ਬੱਚਾ ਇਹਦੇ ਥੱਲੇ ਕੀ ਆ ਗਿਆ ਜੀ?
ਇਹਦੇ ਮਗਰ ਬੱਚਾ ਜੀ।
ਲਓ ਜੀ, ਮਗਰ ਬੱਚਾ। ਤੇ ਇਹ ਸੂਆ ਪਹਿਲਾਂ ਕਿ ਦੂਜਾ?
ਪਹਿਲਾ ਸੂਆ ਜੀ, ਚਾਰ ਦੰਦ ਦਾ ਬੱਚੀ ਮੂੰਹ,
ਚੌਗੀ ਆ, ਮੂੰਹੋਂ ਚਾਰ ਦੰਦ ਦਾ, ਪਹਿਲਾ ਸੂਆ। ਥੱਲੇ ਬੱਚਾ ਜਿਹੜਾ ਮੇਲ ਕਾਫ ਆ ਜੀ, ਬੱਚਾ ਬੱਚਾ ਵੀ ਤੁਹਾਨੂੰ ਆਪਾਂ ਵੀਡੀਓ 'ਚ ਦਿਖਾਵਾਂਗੇ। ਆਹ ਦੇਖੋ।
ਦਸ ਕਿਲੋ ਬੌਲਾ ਜੀ, ਹਜੇ ਭਾਲਾ ਬੱਚੀ ਦੇ ਤੇ ਚਵਾ ਠੀਕ ਸੀਲ ਠੰਡੀ ਬਹੁਤ ਜ਼ਿਆਦਾ, ਭਾਵੇਂ ਕੀੜੀ ਡਾ ਕੇ ਚੋਈ ਜਾਵੇ।
ਹੂੰ ਅੱਜ ਦੂਜਾ ਕਿ ਤੀਜਾ ਦਿਨ ਜੀ?
ਅੱਜ ਤੀਜਾ ਦਿਨ ਆ, ਪਰਸੋਂ ਦੀ ਸੂਈ ਹੈ।
ਇਹ ਪਰਸੋਂ ਦੀ ਸੂਈ ਆ, ਤੀਜਾ ਦਿਨ ਏ ਤੇ ਦਸ ਲੀਟਰ। ਮੈਂ ਡਾਕਟਰ ਸਾਹਿਬ ਨੂੰ ਪਹਿਲਾਂ ਜਿਹੜਾ ਦੋਸਤੋ ਜ਼ਿਕਰ ਕੀਤਾ ਸੀ ਵੀ ਦਸ ਲੀਟਰ ਦੁੱਧ ਜਾਂ ਬੌਲਾ ਆਉਂਦੇ ਵੀ ਬੌਲਾ ਵੀ ਜਿਹੜਾ ਅਸੀਂ ਚਾਰ ਡੰਗ ਚਵਾਵਾਂਗੇ, ਇਹ ਨਹੀਂ। ਬਾਕੀ ਗੱਭਣ ਪਸ਼ੂ ਦੀ ਵੀ ਤੁਹਾਨੂੰ ਦੱਸਦਾ ਵੀ ਪਾਈਏ ਦੀ ਵੀ ਸਾਡੀ ਗਰੰਟੀ ਨਹੀਂ ਗੀ, ਹਨਾ, ਵੀ ਆਪ ਟਿੱਪ ਕੇ ਲੈ ਕੇ ਜਾਓ ਤਸੱਲੀ ਕਰਕੇ। ਤੁਸੀਂ ਦਸ ਚਲੋ, ਤੁਸੀਂ ਚਲੋ ਬਾਰਾਂ, ਠੀਕ ਆ। ਇਸ ਕਰਕੇ ਜਿਹੜੀ ਇਹ ਵੈੜ ਸੂਈ ਆ, ਇਹਦੀ ਗਰੰਟੀ ਇਹ ਇਹ ਹੈਗੀ, ਤਸੱਲੀ ਹੈਗੀ ਵੀ ਤੁਸੀਂ ਦਸ ਕਿਲੋ ਜਿਹੜੀ ਆ ਚਵਾਈ ਇਹਦੇ ਥੱਲਿਓਂ ਕਰ ਸਕਦੇ ਜੀ, ਠੀਕ ਆ। ਅੱਜ ਤੀਜਾ ਦਿਨ ਆ, ਬੱਚਾ ਆਪਾਂ ਤੁਹਾਨੂੰ ਇਸ ਦਾ ਵੀਡੀਓ ਦੇ ਵਿੱਚ ਦਿਖਾ ਦਾਂਗੇ। ਭਲ ਭੁਲ ਜਿਹੜੀ ਆ ਤੁਹਾਨੂੰ ਨਜ਼ਰ ਜ਼ਰੂਰ ਆਊਗੀ। ਚੌਕੀ ਆ, ਪਹਿਲਾ ਸੂਆ, ਪਲੂਣ ਮੱਛੀ ਸੂਈ ਤੇ ਭਲਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਹੈਗੀਆਂ ਨੇ, ਠੀਕ ਆ। ਤੇ ਥਣ ਥੁਣ ਵੀ ਤੁਹਾਨੂੰ ਇੱਕ ਵਾਰੀ ਥੋੜ੍ਹਾ ਜਿਹਾ ਵਿਖਾ ਦਿੰਦੇ ਆ ਤਸੱਲੀ ਦੇ ਨਾਲ। ਆਹ ਦੇਖੋ ਜੀ, ਠੀਕ ਆ ਜੀ। ਤੇ ਆ ਜਾਓ ਮਗਰ ਬੱਚਾ ਦਿਖਾ ਦਈਏ ਜੀ। ਆਹ ਦੇਖੋ ਜੀ, ਆਹ ਬੱਚਾ ਹੈ ਮੇਲ ਕਾਫ ਆ, ਨਾੜੂ ਬੱਚੇ ਦੇ ਬਿਲਕੁਲ ਨਾਲ। ਆਹ ਕਰੋ ਚੈੱਕ, ਠੀਕ ਆ। ਲਓ ਵੀ ਦੋਸਤੋ, ਅੱਜ ਪਸ਼ੂ ਛੇ ਸੀਗੇ, ਇੱਕ ਵੈੜ ਸੂਈ ਆ ਜਿਹੜੀ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਦਿਖਾਈ ਆ। ਬਾਕੀ ਪੰਜੇ ਗੱਭਣ, ਕੋਈ ਦਸ ਦਸ ਦਿਨ ਹਫਤਾ ਖੰਡ ਹਜੇ ਸਮਾਂ ਕੱਢਦੀਆਂ ਨੇ। ਤੁਸੀਂ ਬਿਲਕੁਲ ਸੰਪਰਕ ਬਣਾ ਸਕਦੇ ਦੋਸਤੋ। ਨੰਬਰ ਆਪਾਂ ਡਾਕਟਰ ਸਾਹਿਬ ਦੇ ਲੈ ਲੈਂਦੇ ਹਾਂ। ਡਾਕਟਰ ਸਾਹਿਬ, ਨੰਬਰ ਇੱਕ ਬੋਲ ਕੇ ਜ਼ਰੂਰ ਦੱਸ ਦਈਏ।
ਨੰਬਰ ਜੀ ਸੱਤ ਸੌ ਨੌ ਸੌ ਤਰੇਹਠ ਤੇਤੀ ਉੱਨੀ।
ਹਾਂਜੀ।
ਗੂਗਲ ਪੇ ਨੰਬਰ ਹੈਗਾ ਅਠਾਨਵੇਂ ਪੰਜ ਸਤਵੰਜਾ ਜ਼ੀਰੋ ਸਤਾਰਾਂ ਬੱਤੀ।
ਹਾਂਜੀ
ਫੇਸਬੁੱਕ ਪੇਜ ਹੈਗਾ, YouTube page ਜਿਹੜਾ ਆਪਣਾ ਹੈਗਾ ਸੁੱਖੇ ਵਾਲਾ ਕਾਊ ਫਾਰਮ।
ਹਾਂਜੀ।
ਚੌਵੀ ਘੰਟੇ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਕੋਲੇ ਅੱਠ ਦਸ ਪਸ਼ੂ ਹੁੰਦੇ ਹੀ ਹੈ ਜੀ, ਜਦੋਂ ਵੀ ਮਰਜ਼ੀ ਦੂਰ ਨੇੜਿਓਂ।
ਹੂੰ
ਜੇ ਕੋਈ ਵੀਰ ਦੂਰੋਂ ਆਉਂਦਾ, ਉਹਨੂੰ ਮੰਨ ਲਓ ਨੀਂਦ ਵੀ ਮੇਰੇ ਤੋਂ ਮੁੜਿਆ ਨਹੀਂ ਜਾਣਾ, ਤੇ ਰਾਤ ਰਹਿਣ ਦਾ ਪ੍ਰਬੰਧ, ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਆਪਣੇ ਘਰੇ ਹੈਗਾ ਜੀ।
ਹੂੰ ਬਿਲਕੁਲ।
ਜਿੱਥੋਂ ਵੀ ਮਰਜ਼ੀ ਦੂਰੋਂ ਨੇੜਿਓਂ ਜਦੋਂ ਮਰਜ਼ੀ ਵੀਰ ਕੋਈ ਵੀ ਫੋਨ ਕਰਕੇ ਆ ਸਕਦਾ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਇਹ ਸਨ ਮੇਰੇ ਨਾਲ ਡਾਕਟਰ ਪ੍ਰੀਤਮ ਸਿੰਘ ਕਲੇਰ। ਪਿੰਡ ਸੁੱਖੇ ਵਾਲੇ ਤੁਸੀਂ ਖਾਸ ਵਿਜ਼ਿਟ ਕਰਨੀ ਹੈ, ਨੇੜੇ ਜੀਰਾ ਸ਼ਹਿਰ ਆ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਜਰਸੀ ਵਹਿੜਾਂ ਆਉਂਦੀਆਂ ਦੋਸਤੋ, ਸਾਹੀਵਾਲ ਵਹਿੜਾਂ ਵੀ ਆਉਂਦੀਆਂ ਨੇ, ਠੀਕ ਆ ਜੀ। ਜਿਹੋ ਜਿਹਾ ਪਸ਼ੂ ਤੁਹਾਨੂੰ ਪਸੰਦ ਆਉਂਦਾ, ਉਹੋ ਜਿਹੀ ਬਿਲਕੁਲ ਅੱਗੇ ਲਿਆਉਣ ਦੀ ਜਿਹੜੀ ਖੇਚਲ ਜ਼ਰੂਰ ਹੁੰਦੀ ਆ। ਜਿਹੋ ਜਿਹੀ ਚੰਗੀ ਕੁਆਲਿਟੀ ਵਾਲਾ ਪਸ਼ੂ ਲੱਭਦਾ, ਉਹ ਇਸ ਫਾਰਮ ਤੇ ਆਉਂਦਾ ਹੈ, ਠੀਕ ਹੈ ਜੀ। ਵਿਕਰੀ ਵਾਲੇ ਪਸ਼ੂ ਆਉਂਦੇ ਆ, ਆਓ ਆਪਦੀ ਨਰਖ ਪਰਖ ਕਰੋ, ਤਸੱਲੀ ਕਰੋ, ਇੱਕ ਟਾਈਮ ਰਹਿ ਕੇ ਕਰੋ, ਦੋ ਡੰਗ ਰਹਿ ਕੇ ਕਰੋ, ਠੀਕ ਹੈ ਜੀ। ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਸੀਗਾ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।